ਕੌਮੀ ਸੇਵਕ ਰਾਮ ਲੀਲਾ ਤਿਉਹਾਰ ਕਮੇਟੀ ਦੀ ਮੀਟਿੰਗ ਸੱਦੀ ਗਈ, ਜਿਹੜੇ ਕਿ ਐਸ ਡੀ ਐਮ ਸਾਹਿਬ ਦੇ ਹੁਕਮ ਮੈਨੂੰ ਦਿੱਤਾ ਸੀ ਕਿ ਤੁਸੀਂ ਰਾਮਲੀਲਾ ਕਰਾਓ। ਉਹਦੀ ਜ਼ਿੰਮੇਵਾਰੀ ਮੈਂ ਇੰਚਾਰਜ ਦੇ ਤੌਰ 'ਤੇ ਇੰਦਰਜੀਤ ਕਰਵਲ ਨੂੰ ਸੌਂਪੀ ਹੈ। ਬਾਕੀ ਸਾਰੇ ਜਿਹੜੇ ਹੈਗੇ ਆ ਪਾਤਰ, ਅਧਿਕਾਰੀ ਸਭ ਹਾਜ਼ਰ ਹੈ। ਕੁਛ ਬੰਦਿਆਂ ਨੂੰ ਜਿਹੜੇ ਹੈਗੇ ਆ ਦੂਜੀ ਧਿਰ ਦੇ ਬੰਦੇ ਘਰ ਜਾ ਕੇ ਧਮਕਾਉਂਦੇ ਆ ਵੀ ਉਹਨਾਂ 'ਤੇ ਕਾਰਵਾਈ ਹੋ ਜਾਊਗੀ, ਇਹ ਹੋ ਜਾਊਗੀ, ਉਹ ਹੋ ਜਾਊਗੀ। ਉਹ ਸਭ ਗਲਤ ਹੈ। ਸਾਰੇ ਬਿਨਾਂ ਝਿਜਕ ਤੋਂ, ਬਿਨਾਂ ਕਿਸੇ ਡਰ ਤੋਂ ਆਪਣੇ ਰਿਹਰਸਲ ਵਾਸਤੇ ਇੱਥੇ ਆਉਣ।
ਅੱਜ ਹਨੂੰਮਾਨ ਗੜ੍ਹੀ ਮੰਦਿਰ ਦੇ ਵਿੱਚ ਜੋ ਮੀਟਿੰਗ ਚੱਲ ਰਹੀ ਹੈ, ਉਹ ਰਾਮਲੀਲਾ ਦੇ ਵਾਕਫ ਹੈ, ਰਾਮਲੀਲਾ ਦੇ ਸੰਬੰਧ ਦੇ ਵਿੱਚ ਸੱਦੀ ਗਈ ਹੈ, ਜਿਸ ਦੇ ਵਿੱਚ ਕਮੇਟੀ ਨੇ ਤੇ ਚੇਅਰਮੈਨ ਸਾਹਿਬ ਸਾਡੇ ਬਲਦੇਵ ਰਾਜ ਸ਼ਰਮਾ ਜੀ ਨੇ ਮੈਨੂੰ ਡਾਇਰੈਕਟਰ ਚੁਣਿਆ ਹੈ ਤੇ ਮੈਂ ਆਪਣੀ ਜ਼ਿੰਮੇਵਾਰੀ ਪੂਰੀ ਨਿਭਾ ਰਿਹਾ ਤੇ ਪੂਰੀ ਤਰ੍ਹਾਂ ਜ਼ਿੰਮੇਵਾਰੀ ਨਿਭਾਊਂਗਾ। ਪਾਤਰਾਂ ਨੂੰ ਬਹੁਤ ਜ਼ਿਆਦਾ ਮਿਹਨਤ ਕਰਾ ਕੇ ਸਟੇਜ 'ਤੇ ਅਸੀਂ ਚੜ੍ਹਾਵਾਂਗੇ। ਅਸੀਂ ਚਾਹੁੰਦੇ ਹਾਂ ਵੀ ਪਿਛਲੇ ਸਾਲ ਨਾਲੋਂ ਵੀ ਵਧੀਆ ਰਾਮਲੀਲਾ ਹੋਵੇ ਤੇ ਸਾਰੇ ਪਾਤਰਾਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਨਹੀਂ ਆ ਰਹੇ ਉਹ ਕਿਰਪਾ ਕਰਕੇ ਸਾਢੇ ਅੱਠ ਵਜੇ ਮੰਦਿਰ ਪਹੁੰਚ ਜਾਇਆ ਕਰਨ।